ਨਾਂ ਜੀ ਆਪਣਾ?
ਮੇਰਾ ਨਾਮ ਸੁਰਿੰਦਰ ਕੁਮਾਰ ਜੀ।
ਕੀ ਕਾਰਨ ਹੈਗਾ ਰੋਸ਼ ਕੀਤਾ ਜਾ ਰਿਹਾ? ਤੁਹਾਡੇ ਬਲੱਡ ਵੀ ਕਾਫੀ ਲੱਗਾ ਕੱਪੜਿਆਂ ਤੇ, ਕੀ ਹੈਗਾ ਵਾ- ਮਾਮਲਾ?
ਇਹਨਾਂ ਨੇ ਜੀ ਗੱਡੀਆਂ ਇੱਥੋਂ ਨਜਾਇਜ਼ ਮਾਈਨਿੰਗ ਦੀਆਂ ਗੱਡੀਆਂ ਲੰਘਾਈਆਂ ਇੱਥੋਂ ਦੀ। ਅਸੀਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਇਹ ਗੱਲ ਕਹੀ ਇਹਨਾਂ ਨੂੰ ਵੀ ਤੁਹਾਡਾ ਇੱਥੇ ਸਰਕਾਰੀ ਰਸਤਾ ਵਾ, ਤੁਸੀਂ ਉੱਥੋਂ ਲੰਘੋ, ਅਸੀਂ ਆਪਣੀ ਜ਼ਮੀਨ 'ਚੋਂ ਨਹੀਂ ਲੰਘਣ ਦੇਣਾ ਤੁਸੀਂ ਉੱਥੋਂ ਦੀ।
ਕਿਹੜੀ ਜਗ੍ਹਾ ਹੈਗੀ ਹੈ?
ਇਹ ਅਖਵਾੜਾ ਪਿੰਡ ਆ ਜੀ, ਬਾਹਮਣਾ ਦਾ ਅਖਵਾੜਾ।
ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਤੁਸੀਂ ਮਨਾ ਕੀਤਾ?
ਜਦੋਂ ਅਸੀਂ ਇੱਥੋਂ ਡੱਕਿਆ ਵਾ, ਇਹ ਮਗਰੋਂ ਬੰਦੇ ਆਏ ਆ, ਕੋਈ ਬਿੱਕਰ ਨਾਂ ਦਾ ਮੁੰਡਾ ਵਾ ਕੋਈ, ਉਹ ਆਇਆ, ਉਹ ਕੋਈ ਗੁੰਡੇ ਲੈ ਕੇ ਆਇਆ ਵਾ, ਗੱਡੀ 'ਚ ਉਤਰੇ ਬਲੈਰੋ ਗੱਡੀ 'ਚੋਂ, ਜਿਹਦਾ ਚੁਰੰਜਾ ਅਠਤਾਲੀ ਨੰਬਰ ਹੈ, ਐਚ ਪੀ ਨੰਬਰ ਹੈ ਗੱਡੀ, ਪੰਜਾਹ ਅਠਤਾਲੀ ਗੱਡੀ।
ਨਹੀਂ, ਪੰਜਾਹ ਅਠਤਾਲੀ।
ਫਿਰ
ਉਹਨਾਂ ਨੇ ਆਉਂਦੇ ਆਣ ਕੇ ਬਸ ਗੱਡੀ 'ਚ ਉਹਨਾਂ ਨੇ ਡਰਾ ਡਰੂੜ ਕੱਢੇ ਆ, ਆਉਂਦੇ ਆਣ ਕੇ ਮਾਰਕਟਾਈ ਸ਼ੁਰੂ ਕਰਤੀ ਆ। ਇਹਨਾਂ ਦੇ ਗਲੇ ਤੋਂ ਫੜ ਕੇ ਤੇ ਇਹਨੂੰ ਕਹਿੰਦਾ ਵੀ ਦੇ ਇਹਨੂੰ ਭੈਣ ਚੋਦ ਥੱਲੇ, ਕਿਹੜਾ ਭੈਣ ਚੋਦ ਡੱਕਦਾ ਵਾ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਇਹ ਜੀ ਗਿਆਰਾਂ ਸਵਾ ਗਿਆਰਾਂ ਵਜੇ ਦੀ ਗੱਲ ਹੈ।
ਉਸ ਤੋਂ ਬਾਅਦ ਕੋਈ ਕੰਪਲੇਨ ਵਗੈਰਾ ਕੀਤੀ ਹੈ?
ਹਾਂ, ਕੰਪਲੇਂਟ ਕੀਤੀ ਜੀ, ਆਪਾਂ ਇੱਕ ਸੌ ਬਾਰਾਂ ਨੰਬਰ 'ਤੇ ਫੋਨ ਕੀਤਾ ਤਾਂ ਗੱਡੀ ਆਈ, ਉਹਨਾਂ ਨੇ ਕੰਪਲੇਂਟ ਸਾਡੀ ਕੀਤੀ।
ਕੌਣ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ, ਕਿਹੜੇ ਕ੍ਰੈਸ਼ਰ ਵਾਲੇ ਸੀਗੇ?
ਇਹ ਗੁਰੂ ਮਿਹਰ ਵਾਲਿਆਂ ਦਾ ਕ੍ਰੈਸ਼ਰ ਸੀਗਾ।
ਗੁਰਮੇਹਰ।
ਕਿਹਨਾਂ ਦਾ ਹੈਗਾ ਕੁਛ ਪਤਾ?
ਭਾਨੂੰ।
ਉਹਨਾਂ ਦਾ ਨਾਂ ਸੀਗਾ ਇੱਕ ਤਾਂ ਜਿਹੜੇ ਮੇ ਚਲਾਉਂਦੇ ਆ, ਉਹਨਾਂ ਦੇ ਪਾਰਟਨਰ ਭਾਨੂ ਆ, ਨਾਲ ਉਹਨਾਂ ਦਾ ਨਿੱਕਾ ਐਮ ਐਲ ਏ, ਉਹਦਾ ਕ੍ਰੈਸ਼ਰ ਹੈ।
ਐਮ ਐਲ ਏ ਹੈਗਾ ਉਹ?
ਹਾਂਜੀ।
ਕਿਹੜੀ ਜਗ੍ਹਾ ਦਾ ਪਤਾ ਕੁਛ?
ਹਿਮਾਚਲ ਦਾ ਜੀ।
ਹੁਣ ਕੀ ਮੰਗ ਕਰਦੇ ਤੁਸੀਂ?
ਮੰਗ ਹੈ ਇਨਸਾਫ ਕਰਦੇ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ 'ਤੇ ਜਿਹੜੀ ਆ ਇਹਨਾਂ ਦਾ ਨਜਾਇਜ਼ ਮਾਈਨਿੰਗ ਬੰਦ ਹੋਣੀ ਚਾਹੀਦੀ ਹੈ। ਇੱਥੋਂ ਬਾ ਆਪਣੇ ਰਸਤੇ ਤੋਂ ਲੰਘਣ, ਜਿੱਥੇ ਇਹਨਾਂ ਦਾ ਰਸਤਾ ਵਾ, ਅਸੀਂ ਇੱਥੋਂ ਨਹੀਂ ਲੰਘਣ ਦੇਣਾ।
ਨਾਂ ਜੀ ਆਪਣਾ?
ਮੇਰਾ ਨਾਮ ਸੁਨੀਲ ਕੁਮਾਰ ਹੈ ਜੀ।
ਕੀ ਗੱਲਬਾਤ ਹੋਈ ਹੈ, ਤੁਹਾਡੇ ਵੱਲੋਂ ਰੋਸ਼ ਕੀਤਾ ਜਾ ਰਿਹਾ, ਗੱਡੀਆਂ ਕ੍ਰੈਸ਼ਰਾਂ ਦੀਆਂ ਡੱਕੀਆਂ ਗਈਆਂ, ਕੀ ਕਾਰਨ ਹੈਗਾ?
ਸਰ, ਸਾਡੀ ਜ਼ਮੀਨ ਦੇ ਵਿੱਚੋਂ ਦੀ ਇਹ ਲੰਘਦੇ ਸੀ, ਨਜਾਇਜ਼ ਮਾਈਨਿੰਗ ਕਰਦੇ ਆ ਜੀ। ਸਾਡੀ ਆਪਣੀ ਜ਼ਮੀਨ ਆ, ਜੋ ਕਿ ਇਹ ਕੋਈ ਸਰਕਾਰੀ ਸੜਕ ਨਹੀਂ ਹੈਗੀ। ਤੇ ਅਸੀਂ ਇਹਨਾਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਹੈ, ਇਹਨਾਂ ਨੇ ਸਾਡੇ 'ਤੇ ਅਚਨਚੇਤ ਹੀ ਹਮਲਾ ਕਰ ਦਿੱਤਾ ਜੀ।
ਕਿਹੜਾ ਪਿੰਡ ਹੈਗਾ ਤੇ ਕਿੰਨੇ ਵਜੇ ਦੀ ਅਹ, ਵਾਰਦਾਤ?
ਇਹ ਪਿੰਡ ਅਖਵਾੜਾ ਜੀ ਤੇ ਰਾਤ ਸ- ਸਵਾ ਗਿਆਰਾਂ ਵਜੇ, ਗਿਆਰਾਂ ਵਜੇ ਦੀ ਗੱਲ ਹੈ ਜੀ।
ਕਿਹੜੇ ਹੈਗੇ ਨੇ ਕ੍ਰੈਸ਼ਰ ਮਾਲਕ?
ਕ੍ਰੈਸ਼ਰ ਭਾਨੂ ਕ੍ਰੈਸ਼ਰ ਵਾ ਤੇ ਬਿੱਕਰ ਬਿੱਕਰ ਮੁੰਡਾ ਵਾ ਜਿਹਦੇ ਜਿਹਦੇ ਨਾਲ ਗੁੰਡੇ ਆਏ ਸੀ ਮਾਰਨ ਵਾਸਤੇ ਜੀ।
ਕੀ ਤੁਹਾਡੇ ਸੱਟਾਂ ਸੁੱਟਾਂ ਵੀ ਲੱਗੀਆਂ?
ਹਾਂਜੀ, ਮੇਰੇ ਸੱਟ ਲੱਗੀ ਆ, ਮੇਰੇ ਡਰਾਟ ਮਾਰਿਆ ਜੀ ਉਹਨਾਂ ਨੇ ਤੇ ਕਾਫੀ ਸੱਟ ਲੱਗ ਗਈ ਹੈ।
ਇਸ ਤੋਂ ਬਾਅਦ ਕੋਈ ਤੁਹਾਡੇ ਵੱਲੋਂ ਪ੍ਰਸ਼ਾਸਨ ਨੂੰ ਕੀ- ਕੀਤਾ ਹੋਇਆ ਫੋਨ ਜਾਂ ਕੋਈ?
ਹਾਂਜੀ, ਇੱਕ ਸੌ ਬਾਰਾਂ ਨੰਬਰ 'ਤੇ ਅਸੀਂ ਫੋਨ ਕੀਤਾ ਸੀ, ਪੁਲਿਸ ਆਈ ਸੀ ਤੇ ਪੁਲਿਸ ਰਿਪੋਰਟ ਕਰ- ਲਿਖ ਕੇ ਲੈ ਗਈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਨੂੰ ਇਨਸਾਫ ਚਾਹੀਦਾ ਜੀ, ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ 'ਤੇ ਪਰਚਾ ਹੋਣਾ ਚਾਹੀਦਾ ਨਜਾਇਜ਼ ਮਾਈਨਿੰਗ ਦਾ ਤੇ ਲੰਘਣ ਦਾ ਲੰਘਣ ਦਾ ਬਿਲਕੁਲ ਹੀ ਵੀ ਲੰਘਾਈ ਜਿਹੜੀ ਆਪਣੀ ਜਗ੍ਹਾ ਤੋਂ ਲੰਘਣ ਜਿੱਥੇ ਇਹਨਾਂ ਦੀ ਮੌਜੂਦਾ ਸੜਕ ਆ।
ਰਸਤੇ ਤੋਂ ਗੱਡੀਆਂ ਲੰਘਣ ਤੋਂ ਰੋਕਦੇ ਸੀ, ਕੀ ਮਾਮਲਾ ਸਾਰਾ?
ਹਾਂਜੀ, ਇਹ ਮਸਲਾ ਇਸ ਤਰ੍ਹਾਂ ਸਾਨੂੰ ਹੁਣੇ ਪਤਾ ਲੱਗਾ ਕੁਛ ਚਿਰ ਪਹਿਲਾਂ ਕੋਈ ਟਾਈਮ 'ਤੇ ਕਿ ਰਾਤ ਇਹਨਾਂ ਦਾ ਕੋਈ ਝਗੜਾ ਹੋਇਆ ਵਾ ਜਿਹੜੇ ਕ੍ਰੈਸ਼ਰਾਂ ਵਾਲੇ ਨੇ ਉਹਨਾਂ ਨੂੰ ਲੈ ਕੇ ਜੀ। ਅਤੇ ਉਹਦੇ ਸੰਬੰਧ ਵਿੱਚ ਅਸੀਂ ਮੌਕੇ 'ਤੇ ਪਹੁੰਚੇ ਹਾਂ ਅਤੇ ਅਸੀਂ ਆ ਕੇ ਵੇਖਿਆ ਵਾ ਵੀ ਇੱਥੇ ਗੱਡੀਆਂ ਜਿਹੜੀਆਂ ਨੇ ਉਹ ਚਾਰ ਗੱਡੀਆਂ ਜੇ ਸੀ ਬੀ ਵਗੈਰਾ ਰੁਕੀ ਹੋਈ ਹੈ ਪਿੰਡ ਵਾਲਿਆਂ ਨੇ। ਅਤੇ ਇਹਦੇ ਸੰਬੰਧ ਵਿੱਚ ਅਸੀਂ ਮਾਈਨਿੰਗ ਡਿਪਾਰਟਮੈਂਟ ਨਾਲ ਸੰਪਰਕ ਕਰਕੇ ਉਹਨਾਂ ਦੇ ਅਫਸਰ ਆ ਰਹੇ ਆ ਮੌਕੇ 'ਤੇ, ਉਹ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇਗੀ। ਉਸ ਤੋਂ ਇਲਾਵਾ ਜਿਹੜਾ ਰਾਤ ਕੋਈ ਝਗੜਾ ਕੀਤਾ ਵਾ ਉਹਦਾ ਐਮ ਐਲ ਆਰ ਜਿਹੜਾ ਉਹ ਹਾਸਲ ਕਰਕੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ।
ਹੁਣ ਮਾਈਨਿੰਗ 'ਚ ਅ, ਗੁੰਡਾਗਰਦੀ ਜਿਹੜੀ ਹੈਗੀ ਆ ਉਹ ਵ- ਵੱਧ ਰਹੀ ਹੈਗੀ ਆ, ਦੇਖਣ ਨੂੰ ਇਹ ਮਿਲ ਰਿਹਾ ਹੈਗਾ। ਮਾਧੋਪੁਰ ਵੀ ਇੱਕ ਇੰਸੀਡੈਂਸ ਹੋਇਆ ਦੋ ਦਿਨ ਪਹਿਲੇ, ਹੁਣ ਇਹ ਵਾਲਾ ਇੰਸੀਡੈਂਸ ਹੈਗਾ। ਤਾਂ ਹਜ਼ਾਰ ਮੀਟਰ ਤੇ ਮਾਈਨਿੰਗ ਕਹਿੰਦੇ ਬੈਨ ਹੈਗੀ ਆ, ਪਰ ਅ, ਜੋ ਪਿੰਡ ਵਾਲਿਆਂ ਨੇ ਸਾਨੂੰ ਦੱਸਿਆ ਕਿ ਦੋ ਸੌ ਮੀਟਰ ਤੋਂ ਹੀ ਪੁੱਟੀ ਜਾਂਦੇ ਨੇ।
ਨਹੀਂ, ਇਸ ਇਹਦੇ ਬਾਰੇ ਡ- ਜਿਹੜਾ ਮਾਈਨਿੰਗ ਡਿਪਾਰਟਮੈਂਟ ਹੈ, ਜੋ ਮਤਲਬ ਵੀ ਉਹਨਾਂ ਦਾ ਡਿਪਾਰਟਮੈਂਟ ਹੈ, ਉਹ ਜੇ ਉਹ ਇਤਰਾਜ਼ਯੋਗ ਹੈ ਗੱਲ ਆਉਂਦੀ ਨੋਟਿਸ 'ਚ ਤੇ ਉਹਨਾਂ ਤੋਂ ਅਸੀਂ ਰਿਪੋਰਟ ਲੈ ਕੇ ਕਾਰਵਾਈ ਕਰ ਦਾਂਗੇ ਜੇ ਕੋਈ।